ਮਸਲਾ ਨਿਬੜਨਾ ਕੀ ਹੈ ਸਾਡਾ ਕਿਹੜਾ ਵੀ ਰੌਲਾ ਸੀ ਵੱਟ ਦਾ। ਹਾਂਜੀ ਤੇ ਪੇਮੈਂਟ ਵਾਲਾ ਇਹ ਪਹਿਲਾਂ ਇਹਨਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ ਪੇਮੈਂਟ ਸਾਨੂੰ।
ਹਾਂਜੀ ਬਿਲਕੁਲ ਅੰਦਰ ਹੈ ਜੀ ਪਤਾ ਨਹੀਂ ਕਾਹਦੇ ਅੰਦਰ ਛੁਪ ਕੇ ਬੈਠੇ ਹੈ ਜੀ ਇਹਨਾਂ ਨੂੰ ਪੁੱਛੋ ਕਾ ਹਾਂਜੀ ਹਾਂਜੀ ਬਿਲਕੁਲ ਹੈ ਜੀ ਦਿਲਪ੍ਰੀਤ ਢਿੱਲੋਂ ਜੀ।
ਦਿਲਪ੍ਰੀਤ ਢਿੱਲੋਂ ਅੰਦਰ ਦਿਲਪ੍ਰੀਤ ਢਿੱਲੋਂ ਕੀ ਮਸਲਾ ਕੀ ਹੈ?
ਮਸਲਾ ਕੁਝ ਨਹੀਂ ਹੈ ਜੀ ਸਟੇਜ ਤੇ ਆਏ ਜੀ ਪੈਸੇ ਲਿੱਤੇ ਸਾਡੇ ਕੋਲੋਂ ਪੂਰੇ ਸਟੇਜ ਤੇ ਆਏ। ਅੱਧਾ ਘੰਟਾ ਗਾਇਆ 20 25 ਮਿੰਟ ਹੀ ਅੱਧਾ ਘੰਟਾ ਤਾਂ ਹੈਲੋ ਹੈਲੋ 10 ਮਿੰਟ ਦਾ ਕਰੀ ਗਿਆ। 20 25 ਮਿੰਟ ਗਾਇਆ ਤੇ ਜਦੇ ਉੱਤਰ ਕੇ ਗੱਡੀ ਲੈ ਕੇ ਨਿਕਲ ਗਿਆ ਜੀ। ਇੱਥੇ ਆ ਕੇ ਬਹਿ ਗਿਆ ਅੰਦਰ ਇੱਥੇ ਆ ਕੇ ਅਸੀਂ ਪੁੱਛ ਰਹੇ ਇਹਦੇ ਬੰਦੇ ਸਾਨੂੰ ਮਿਲਣ ਨਹੀਂ ਦੇ ਰਹੇ ਹਜੇ ਤੱਕ ਅੰਦਰ ਬੈਠਾ ਧੱਕੇ ਮਾਰ ਰਹੇ ਆ ਗਾਲਾਂ ਕੱਢਦੇ ਆ। ਅਸੀਂ ਕਿਹਾ ਰੀਜ਼ਨ ਦੱਸੋ ਸਾਨੂੰ ਵੀ ਸਾਡਾ ਪ੍ਰੋਗਰਾਮ ਕਿਉਂ ਸਾਡਾ 40 ਲੱਖ ਰੁਪਏ ਲੱਗਿਆ ਹੋਇਆ ਪ੍ਰੋਗਰਾਮ ਤੇ ਤੁਸੀਂ ਕਿਉਂ ਖਰਾਬ ਕੀਤਾ? ਕੋਈ ਜਵਾਬ ਨਹੀਂ ਹੈਗਾ। ਉਹ ਬੰਦੇ ਉਲਟਾ ਕਹੀ ਜਾਂਦੇ ਸਾਡੇ ਪੈਲਸ ਤੋਂ ਬਾਹਰ ਜਾਓ ਐ ਕਰੋ ਉਹ ਕਰੋ। ਹੁਣ ਕੋਈ ਤੂੰ ਕਿਉਂ ਅੰਦਰ ਲੁੱਕ ਕੇ ਬੈਠਾ? ਆਹ ਦੇਖੋ ਇੱਧਰ ਕੀ ਕਰਦੇ ਪਏ ਆ ਜੀ। ਹੱਥਾ ਪਾਈ ਕਰਨ ਲੱਗੇ ਹੋਏ ਵਿੱਚ ਬੰਦੇ ਇਹਨਾਂ ਦੇ ਆ ਕੇ ਜੀ। ਆਹ ਦੇਖੋ ਜੀ ਆਹ ਦੇਖੋ।
ਅੱਛਾ ਕਿੰਨੇ ਪੈਸੇ ਦੀ ਤੁਹਾਡੀ ਗੱਲਬਾਤ ਹੋਈ?
ਪੈਸੇ ਸਾਡੇ ਜੀ 6 ਲੱਖ ਰੁਪਏ ਲਿੱਤਾ ਜੀ ਇਹਨਾਂ ਨੇ 5 ਲੱਖ 90 ਹਜ਼ਾਰ ਰੁਪਏ ਜੀ।
ਤੁਸੀਂ ਕੈਸ਼ ਦਿੱਤਾ ਹੈ ਕ- ਕਿਵੇਂ ਟ੍ਰਾਂਸਫਰ ਕਰਿਆ
ਹਾਂ ਕੈਸ਼ ਦਿੱਤਾ ਹੈ। ਕੋਈ ਟ੍ਰਾਂਸਫਰ ਵੀ ਹੋਇਆ ਹੋਇਆ ਪਹਿਲਾਂ ਜਿਹੜਾ ਬੁਕਿੰਗ ਅਮਾਉਂਟ ਸੀ ਬਾਕੀ ਉੱਥੇ ਚੜਨ ਤੋਂ ਪਹਿਲਾਂ ਕੈਸ਼ ਲਿੱਤਾ ਉਹਨੇ।
ਤਾਂ ਬਿਲਕੁਲ ਇਹ ਇਹ- ਇਸ
ਚਾਹੀਦਾ ਹੈਗਾ ਇਦਾਂ ਦੀ ਡਰਮ ਕਿੱਟ ਚਾਹੀਦੀ ਹੈ ਇਦਾਂ ਦਾ ਸਾਊਂਡ ਚਾਹੀਦਾ ਹੈਗਾ ਜੀ। ਪ੍ਰੋਗਰਾਮ ਚੱਲ ਰਿਹਾ ਸੀਗਾ ਜੀ ਪ੍ਰੋਗਰਾਮ ਤੋਂ ਅਸੀਂ ਨੀਚੇ ਆ ਗਏ। ਉਸ ਤੋਂ ਬਾਅਦ ਜਦੋਂ ਵਾਪਸ ਜਾ ਰਹੇ ਸੀਗੇ ਜੀ ਤਾਂ ਟੈਕਨੀਕਲ ਪ੍ਰੋਬਲਮ ਆ ਗਈ ਚੱਲਦੇ ਚੱਲਦੇ ਸਾਊਂਡ ਦੇ ਵਿੱਚ ਬਿਜਲੀ ਦੀ ਦਿੱਕਤ ਆ ਗਈ।
ਆ ਜਾ ਇੱਧਰ ਆ ਜਾ ਗਗਨ
ਜੀ।
ਜਿਵੇਂ ਦਿੱਕਤ ਆਈ ਇਹ ਉੱਥੇ ਤੋਂ ਚਲੇ ਗਏ।
ਹੂੰ
ਕਿੰਨੇ ਸਾਊਂਡ ਲਾਏ ਜੀ ਹੁਣ ਤੱਕ?
ਅਸੀਂ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਦੇਖੋ ਜੀ ਟੈਕਨੀਕਲ ਦਿੱਕਤ ਆ ਗਈ ਤੁਸੀਂ ਇਹਨੂੰ ਕੰਟੀਨਿਊ ਕਰੋ ਇਹ ਉੱਥੇ ਤੋਂ ਨਿਕਲ ਗਏ।
ਹੂੰ ਜੀ।
ਇਹ ਮਸਲਾ ਹੈ।
ਅ, ਕਿ
ਭਾਜੀ ਕਿੰਨਾ ਕਿੰਨੇ ਗਾਣੇ ਗਾਏ ਜੀ ਇਹਨਾਂ ਨੇ ਵੱਲੋਂ?
ਕਿੰਨੇ ਪੈਸਿਆਂ 'ਚ ਗੱਲਬਾਤ ਕਿੰਨੇ ਪੈਸਿਆਂ 'ਚ ਗੱਲਬਾਤ
ਗਾਣੇ ਜਿਹੜੇ ਹੈਗੇ ਦੋ ਹਾਂ ਮਤਲਬ ਕਿ ਜ਼ਿਆਦਾ ਤੋਂ ਜ਼ਿਆਦਾ ਮੇਰੇ ਖਿਆਲ ਅੱਧਾ ਘੰਟਾ ਮੈਂ ਮੈਕਸਿਮਮ ਲਾਇਆ ਹੋਣਾ ਜਦ ਕਿ ਇਹਨਾਂ ਦੇ ਨਾਲ ਮੈਕਸਿਮਮ ਹਾਂ
ਹੂੰ ਅ, ਸਰ ਕਿ- ਅ, ਕਿੰਨ
ਕਿੰਨੇ ਪੈਸਿਆਂ 'ਚ ਗੱਲ ਹੋਈ ਸੀ ਸਰ ਇਹਨਾਂ ਬੁੱਕ ਕਰਿਆ ਤਾਂ?
ਠੀਕ ਹੈ ਜੀ ਇਹਨਾਂ ਦੇ ਨਾਲ ਗੱਲ ਸਾਡੀ ਹੋਈ ਸੀ 5
ਕਿੰਨੇ ਪੈਸੇ?
ਵੀਰ ਜੀ ਵੀਰ ਜੀ ਮੈਂ ਤੁਹਾਨੂੰ ਦੱਸਦਾ ਇੱਕ ਮਿੰਟ
ਲੱਖ ਹਾਂਜੀ
ਹਾਂਜੀ
ਮੰਨ ਲਿਆ ਅਸੀਂ ਮਾਲਕ ਹੈ।
ਜੀ।
ਮੰਨ ਲਿਆ ਅਸੀਂ ਮਾਲਕ ਅਸੀਂ ਗਲਤ ਬੋਲ ਸਕਦੇ ਹਾਂ।
ਹੂੰ
ਉੱਥੇ ਮੀਡੀਆ ਬੈਠੀ ਸੀ ਸਾਰੀ ਸਾਰੀ ਮੀਡੀਆ ਨੂੰ ਪੁੱਛੋ ਕਿੰਨਾ ਕੁ ਗਾਇਆ।
ਹੂੰ
ਸਮਝੇ ਨੀ ਕਿੰਨਾ ਕੁ ਟਾਈਮ ਲਾਇਆ ਕੀ ਕੀਤਾ?
ਤੁਸੀਂ ਵੀ ਸੀਗੇ ਤੁਸੀਂ ਸੀਗੇ
ਤੁਸੀਂ ਵੀ ਉੱਥੇ ਹੀ ਸੀਗੇ।
ਹੂੰ
ਹਾਂਜੀ ਸਰ।
ਤੁਸੀਂ ਉੱਥੇ ਹੀ ਤੁਸੀਂ
ਮੈਂ ਉੱਪਰ ਸਟੇਜ ਤੇ ਖੜਾ ਸੀਗਾ
ਹਾਂਜੀ ਹਾਂਜੀ
ਤੁਸੀਂ ਸਾਰਾ ਕੁਝ ਰਿਕਾਰਡ ਕੀਤਾ। ਮੇਰੇ ਭਾਈ ਹੋਣੀ ਸਾਰੇ ਜਣੇ ਉੱਪਰ ਖੜੇ ਨੇ।
ਇੱਕ ਮੈਂ ਉੱਪਰ ਖੜਾ ਸੀਗਾ ਇੱਕ ਸਕਿੰਟ ਸਾਊਂਡ ਬੰਦ ਹੋਈ ਹੈ।
ਜੀ।
ਹਾਂ
ਉਸ ਤੋਂ ਬਾਅਦ ਨਾਲ ਹੀ ਪੌੜੀਆਂ ਤੇ ਉਤਰ ਕੇ
ਬੀਜੀ
ਉਹ
ਗੱਡੀ 'ਚ ਬੈਠ ਗਏ।
ਬੀਜੀ ਬਿਜਲੀ ਦਾ ਕੰਮ ਹੈ ਟੈਕਨੀਕਲ ਇਸ਼ੂ ਆ ਸਕਦਾ ਹੈ।
ਤੋਂ ਬਾਅਦ ਠੀਕ ਚੱਲ
ਇਹਦਾ ਮਤਲਬ ਇਹ ਨਹੀਂਗਾ ਕਿ ਨਾਲ ਦੇ ਉਤਰ ਕੇ ਆਪਾਂ ਗੱਡੀ 'ਚ ਬਹਿ ਜਾਈਏ
ਬਾਈ ਮੈਨੂੰ ਇੱਕ ਚੀਜ਼ ਦੱਸੋ ਕਿੰਨੇ ਕਿੰਨੇ ਪੈਸਿਆਂ 'ਚ ਤੁਹਾਡੀ ਗੱਲਬਾਤ ਹੋਈ ਸੀ?
5 ਲੱਖ 90 ਜੀ।
5 ਲੱਖ 90 ਹਜ਼ਾਰ ਜਿਹੜੀ ਪੇਮੈਂਟ ਹੈ ਆਨਲਾਈਨ ਟ੍ਰਾਂਸਫਰ ਕੀਤੀ ਕੈਸ਼
5 ਲੱਖ 90 ਹਜ਼ਾਰ
ਨਹੀਂ ਠੀਕ ਹੈ ਜੀ ਕੈਸ਼ ਦਿੱਤੀ ਹੈ
ਕੀਤੀ ਬਾਈ ਜੀ ਬੜਾ ਖੁੱਲ ਜੋ ਪਿੱਛੇ ਨੂੰ। ਕੈਸ਼ ਦਿੱਤੀ ਹੈ ਕੋਈ ਕਾਰਨ ਕੀ ਹੋਇਆ ਜਿਹਦੇ ਕਰਕੇ ਇਹ ਇਹ ਹੁਣ ਕੋਈ ਗੱਲਬਾਤ ਹੋਈ
ਆ ਜਾ ਤਮਾ ਸਾਹਿਬ।
ਦੇਖੋ ਸਾਨੂੰ ਅਸੀਂ ਅਸੀਂ ਤਾਂ ਇਹੀ ਤਾਂ ਪੁੱਛ ਰਹੇ ਹਾਂ ਜੀ ਅਸੀਂ ਤਾਂ ਸਾਨੂੰ ਤਾਂ ਇਹੀ ਤਾਂ ਸਾਨੂੰ ਸਮਝ ਨਹੀਂ ਆ ਰਹੀ ਹੈਗੀ ਠੀਕ ਹੈ।
ਤਾਂ ਪੁਲਿਸ ਪਹੁੰਚੀ ਆ ਪੰਜਾਬ ਪੁਲਿਸ
ਤੇ ਭਰਾਵਾਂ ਨੇ ਦੇਖੋ ਜੀ ਅਰੇ ਦ ਲੰਡਨ ਸਟਰੀਟ ਆਪਣਾ ਪਲਾਜ਼ਾ ਖੋਲਿਆ ਸਾਡੇ ਏਰੀਆ ਦੇ ਵਿੱਚ ਖੋਲਿਆ ਪਹਿਲਾਂ ਤਾਂ ਮੋਰਿੰਡੇ ਹੈ ਨਾ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਉੱਥੇ ਇਹ ਆਪਣਾ ਸਾਊਂਡ ਦੀ ਥੋੜੀ ਟੈਕਨੀਕਲ ਪ੍ਰੋਬਲਮ ਆ ਗਈ ਸੀਗੀ ਤੇ ਸਾਡਾ ਕੁਝ ਮਿਸ ਕਮਿਊਨੀਕੇਸ਼ਨ ਗੈਪ ਹੋ ਗਿਆ। ਹਨਾ ਮਤਲਬ ਮੈਨੂੰ ਉੱਥੇ ਸੁਣਿਆ ਵੀ ਬੈਕਅਪ ਹਨਾ ਇਹ ਇਹਨਾਂ ਨੇ ਕਿਹਾ ਸੀ ਵੀ ਬੈਕਅਪ ਚਲਾਓ।
ਹੂੰ ਹੂੰ
ਤੇ ਮੈਨੂੰ ਅਹ, ਸ਼ੋਰ ਇੰਨਾ ਜ਼ਿਆਦਾ ਸੀਗਾ ਤੇ ਤਾਂ ਕਰਕੇ ਜੀ।
ਹੁਣ ਮਸਲਾ ਕੀ ਨਿਬੜਿਆ ਜੀ?
ਮਸਲਾ ਤਾਂ ਨਿਬੜਿਆ ਹੀ ਹੋਇਆ ਸੀ ਮਸਲਾ ਤਾਂ ਕੀ ਨਹੀਂ ਸੀ।
ਹੂੰ।
ਮਸਲਾ ਨਿਬੜਨਾ ਕੀ ਹੈ ਸਾਡਾ ਕਿਹੜਾ ਵੀ ਰੌਲਾ ਸੀ ਵੱਟ ਦਾ।
ਹਾਂਜੀ ਤੇ ਪੇਮੈਂਟ ਵਾਲਾ ਇਹ ਪਹਿਲਾਂ ਨੂੰ ਐ ਲੱਗਦਾ ਵੀ ਕਿਤੇ ਪੇਮੈਂਟ ਕਰਕੇ ਚਲੇ ਗਏ ਪੇਮੈਂਟ ਸਾਨੂੰ ਸਾਰੀ ਪਹਿਲਾਂ ਹੋ ਗਈ ਸੀ। ਹਾਂਜੀ
ਪੇਮੈਂਟ ਦਾ ਕੋਈ ਰੌਲਾ ਨਹੀਂ ਇਸ਼ੂ ਨਹੀਂ।
ਨਹੀਂ ਹੈਗਾ ਵੀਰ ਜੀ ਹੋਰ ਦੱਸ ਟੈਕਨੀਕਲ ਇਸ਼ੂ ਸੀਗਾ ਜੀ ਹਾਂਜੀ ਉਹਦੇ ਕਰਕੇ ਨਹੀਂ ਸੌਰਟ ਆਊਟ ਆ ਵੀਰੇ ਆਬਵੀਅਸਲੀ ਜੀ।
ਟੈਕਨੀਕਲੀ ਸੌਰਟ ਆਊਟ ਹੈ ਜੀ